ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Anshdeep sandhu vlog ਵਿੱਚ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਾਂ ਰੋਜ਼ ਉਹੀ ਦਾਲ ਸਬਜ਼ੀਆਂ ਬਣਾ ਕੇ ਆਪਣਾ ਮਨ ਬੋਰਿੰਗ ਹੋ ਜਾਂਦਾ ਹੈ ਤੇ ਮੇਰੇ ਵਰਗਿਆਂ ਭੈਣਾਂ ਨੂੰ ਤਾਂ ਇਹੀ ਟੈਨਸ਼ਨ ਹੁੰਦੀ ਕਿ ਅੱਜ ਕੀ ਬਣਾਇਆ ਜਾਵੇ ਦਾਲ ਸਬਜ਼ੀ ਦੇ ਵਿੱਚ। ਇਸ ਕਰਕੇ ਆਪਾਂ ਇੱਕ ਨਵੀਂ ਰੈਸਪੀ ਲੈ ਕੇ ਆਏ ਹਾਂ ਦਲੇ ਹੋਏ ਛੋਲਿਆਂ ਦੀ। ਇਸ ਦੀ ਜ਼ਿਆਦਾਤਰ ਤਾਂ ਤੁਸੀਂ ਦਾਲ ਹੀ ਬਣਾ ਕੇ ਖਾਧੀ ਹੋਵੇਗੀ। ਅੱਜ ਇਸ ਦੀ ਆਪਾਂ ਇੱਕ ਨਵੀਂ ਰੈਸਪੀ ਬਣਾਵਾਂਗੇ ਜੋ ਕਿ ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਹੁੰਦੀ ਹੈ। ਇਸ ਲਈ ਆਪਾਂ ਇਹਨਾਂ ਛੋਲਿਆਂ ਨੂੰ ਲਿਆਏ, ਦਲੇ ਹੋਏ ਛੋਲਿਆਂ ਨੂੰ, ਤੇ ਇਹਨਾਂ ਨੂੰ ਆਪਾਂ ਪੰਜ ਤੋਂ ਛੇ ਘੰਟੇ ਪਾਣੀ ਵਿੱਚ ਭਿਉਂ ਕੇ ਰੱਖ ਦਿੱਤਾ ਸੀ। ਹੁਣ ਇਸ ਨੂੰ ਸਾਫ਼ ਪਾਣੀ ਦੇ ਵਿੱਚ ਆਪਾਂ ਉਬਾਲਾਂਗੇ। ਹੁਣ ਆਪਾਂ ਇੱਕ ਬਰਤਨ ਦੇ ਵਿੱਚ ਸਾਫ਼ ਪਾਣੀ ਪਾ ਕੇ ਇਹਨਾਂ ਦਲੇ ਹੋਏ ਛੋਲਿਆਂ ਨੂੰ ਪਾ ਦਿੱਤਾ ਹੈ, ਛੋਲਿਆਂ ਦੀ ਦਾਲ ਨੂੰ। ਹੁਣ ਇਸ ਵਿੱਚ ਥੋੜ੍ਹਾ ਜਿਹਾ ਨਮਕ ਪਾਵਾਂਗੇ, ਥੋੜ੍ਹੀ ਜਿਹੀ ਹਲਦੀ ਤੇ ਇਸ ਨੂੰ ਉਬਲਣ ਲਈ ਰੱਖ ਦੇਵਾਂਗੇ। ਆਪਾਂ ਛੋਲਿਆਂ ਦੀ ਦਾਲ ਨੂੰ ਓਨਾ ਟਾਈਮ ਉਬਾਲਣਾ ਹੈ ਜਿੰਨਾ ਟਾਈਮ ਛੋਲੇ ਆਪਣੇ ਗਲ ਕੇ ਬਿਲਕੁਲ ਸੌਫਟ ਨਾ ਹੋ ਜਾਣ। ਹੁਣ ਇਸ ਨੂੰ ਆਪਾਂ ਉਬਲਣ ਲਈ ਉਬਲਣ ਲਈ ਰੱਖ ਦੇਵਾਂਗੇ। ਛੋਲਿਆਂ ਨੂੰ ਆਪਾਂ ਉਬਲਣ ਲਈ ਰੱਖ ਦਿੱਤਾ ਹੈ। ਹੁਣ ਆਪਾਂ ਇਸ ਦਾ ਤੜਕਾ ਤਿਆਰ ਕਰਾਂਗੇ। ਤਿੰਨ ਆਪਾਂ ਉਹਦੇ ਲਈ ਪਿਆਜ਼ ਲਏ ਨੇ, ਪੰਜ ਤੋਂ ਛੇ ਹਰੀਆਂ ਮਿਰਚਾਂ ਲਈਆਂ ਨੇ, ਇੱਕ ਟਮਾਟਰ ਲਿਆ ਏ। ਆਪਾਂ ਅਦਰਕ ਤੇ ਲਸਣ ਦਾ ਪੇਸਟ ਵਿੱਚ ਐਡ ਕਰਾਂਗੇ। ਤਿੰਨ ਵਿੱਚੋਂ ਆਪਾਂ ਡੇਢ ਪਿਆਜ਼ ਨੂੰ ਤੇ ਟਮਾਟਰ ਨੂੰ ਤੇ ਹਰੀਆਂ ਮਿਰਚਾਂ ਨੂੰ ਰਫਲੀ ਕੱਟ ਲਿਆ ਏ। ਹੁਣ ਇਸ ਦਾ ਇੱਕ ਪੇਸਟ ਤਿਆਰ ਕਰਾਂਗੇ ਤੇ ਬਾਕੀ ਬਚੇ ਹੋਏ ਟਮਾਟਰ ਨੂੰ ਆਪਾਂ ਬਰੀਕ ਕੱਟਾਂਗੇ ਤੜਕੇ ਤੜਕਾ ਅਲੱਗ ਤੋਂ ਲਗਾਉਣ ਵਾਸਤੇ। ਇਸ ਦਾ ਹੁਣ ਆਪਾਂ ਇੱਕ ਪੇਸਟ ਤਿਆਰ ਕਰ ਲਾਂਗੇ। ਵਿੱਚ ਆਪਾਂ ਲਸਣ ਤੇ ਅਦਰਕ ਦਾ ਪੇਸਟ ਵੀ ਐਡ ਕਰਾਂਗੇ। ਆਪਣਾ ਪੇਸਟ ਬਣ ਕੇ ਤਿਆਰ ਹੋ ਚੁੱਕਿਆ ਹੈ। ਹੁਣ ਆਪਾਂ ਛੋਲਿਆਂ ਨੂੰ ਵੀ ਚੈੱਕ ਕਰਾਂਗੇ, ਦਲੇ ਹੋਏ ਛੋਲਿਆਂ ਦੀ ਦਾਲ ਨੂੰ, ਕਿ ਪੱਕ ਚੁੱਕੇ ਕਿ ਨਹੀਂ। ਇਸ ਦਾ ਆਪਾਂ ਇੱਕ ਦਾਣਾ ਕੱਢ ਕੇ ਚੈੱਕ ਕਰਾਂਗੇ ਇੱਦਾਂ। ਇਸ ਨੂੰ ਦੋ ਤੋਂ ਤਿੰਨ ਮਿੰਟ ਹੋਰ ਪਕਾਵਾਂਗੇ। ਪਹਿਲਾਂ ਨਾਲੋਂ ਇਹ ਸੌਫਟ ਹੋ ਚੁੱਕੇ ਨੇ। ਪਿਆਜ਼ ਨੂੰ ਆਪਾਂ ਲੰਬਾ ਤੇ ਬਰੀਕ ਕੱਟ ਲਿਆ ਏ। ਆਪਾਂ ਧਨੀਏ ਦੇ ਪੱਤੇ ਵੀ ਉਹਨਾਂ ਨੂੰ ਲੈ ਕੇ ਸਾਫ਼ ਕਰਕੇ ਬਰੀਕ ਕੱਟ ਲਏ ਨੇ। ਅੱਧਾ ਟਮਾਟਰ ਲਿਆ ਜਿਸ ਨੂੰ ਆਪਾਂ ਬਰੀਕ ਕੱਟ ਲਿਆ ਏ। ਹੁਣ ਫੇਰ ਆਪਾਂ ਛੋਲਿਆਂ ਦੀ ਦਾਲ ਨੂੰ ਚੈੱਕ ਕਰਾਂਗੇ। ਇਸ ਦਾ ਇੱਕ ਦਾਣਾ ਕੱਢ ਕੇ ਫੇਰ ਕੇ ਦੇਖਾਂਗੇ। ਤੁਸੀਂ ਦੇਖ ਸਕਦੇ ਹੋ ਦਾਲ ਆਪਣੀ ਪੱਕ ਚੁੱਕੀ ਹੈ।
ਗੈਸ ਨੂੰ ਬੰਦ ਕਰ ਦਾਂਗੇ। ਆਪਾਂ ਇੱਕ ਬਰਤਨ ਲੈ ਲਿਆ ਹੈ, ਉਸ ਵਿੱਚ ਤੇਲ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਹੈ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਇਸ ਵਿੱਚ ਐਡ ਕਰਾਂਗੇ ਥੋੜਾ ਜਿਹਾ ਜੀਰਾ। ਗੈਸ ਦੀ ਫਲੇਮ ਨੂੰ ਘੱਟ ਕਰ ਲਾਂਗੇ। ਥੋੜੀ ਜਿਹੀ ਅਜਵਾਇਨ, ਥੋੜੀ ਜਿਹੀ ਰਾਈ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਆਪਾਂ ਜੋ ਪੇਸਟ ਤਿਆਰ ਕੀਤਾ ਸੀ ਉਸ ਨੂੰ ਐਡ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਚਾਰ ਤੋਂ ਪੰਜ ਮਿੰਟ ਲਈ ਇਸ ਨੂੰ ਪੱਕਣ ਦੇਵਾਂਗੇ, ਮਸਾਲਿਆਂ ਦਾ ਜੋ ਕੱਚਾਪਨ ਨਿਕਲ ਜਾਵੇ। ਚਾਰ ਤੋਂ ਪੰਜ ਮਿੰਟ ਹੋ ਚੁੱਕੇ ਨੇ। ਹੁਣ ਇਸ ਵਿੱਚ ਐਡ ਕਰਾਂਗੇ ਥੋੜਾ ਜਿਹਾ ਹਲਦੀ ਪਾਊਡਰ, ਥੋੜਾ ਜਿਹਾ ਨਮਕ, ਕਿਉਂਕਿ ਨਮਕ ਆਪਾਂ ਪਹਿਲਾਂ ਵੀ ਐਡ ਕੀਤਾ ਸੀ, ਇਸ ਕਰਕੇ ਆਪਾਂ ਥੋੜਾ ਜਿਹਾ ਹੀ ਐਡ ਕਰਾਂਗੇ। ਥੋੜੀ ਜਿਹੀ ਲਾਲ ਮਿਰਚ, ਥੋੜਾ ਜਿਹਾ ਗਰਮ ਮਸਾਲਾ, ਚੰਗੀ ਤਰ੍ਹਾਂ ਐਡ ਕਰਕੇ ਇਹਨਾਂ ਨੂੰ ਮਿਕਸ ਕਰਾਂਗੇ। ਹੁਣ ਇਸ ਵਿੱਚ ਇੱਕ ਚੁਟਕੀ ਹਿੰਗ ਦੀ ਐਡ ਕਰਾਂਗੇ। ਜਿੰਨਾ ਟਾਈਮ ਮਸਾਲਾ ਆਪਣਾ ਤੇਲ ਨਾ ਛੱਡ ਜਾਵੇ, ਉਨਾ ਟਾਈਮ ਇਸ ਨੂੰ ਪਕਾਵਾਂਗੇ। ਮਸਾਲੇ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ। ਦਾਲ ਦਾ ਸਾਰਾ ਪਾਣੀ ਅਲੱਗ ਕਰ ਲਿਆ ਏ। ਉਸ ਪਾਣੀ ਨੂੰ ਤੁਸੀਂ ਪੀ ਵੀ ਸਕਦੇ ਹੋ, ਕਿਉਂਕਿ ਬਹੁਤ ਜ਼ਿਆਦਾ ਪੌਸ਼ਟਿਕ ਹੁੰਦਾ ਹੈ। ਆਪਣੇ ਮਸਾਲੇ ਨੇ ਵੀ ਤੇਲ ਛੱਡਣਾ ਸਟਾਰਟ ਕਰ ਦਿੱਤਾ ਹੈ। ਤੁਸੀਂ ਛੋਲਿਆਂ ਦੀ ਦਾਲ ਨਾਲ ਪਨੀਰ ਵੀ ਐਡ ਕਰ ਸਕਦੇ ਹੋ। ਇਸ ਵਿੱਚ ਪਾਣੀ ਦੀ ਵਰਤੋਂ ਬਿਲਕੁਲ ਵੀ ਨਹੀਂ ਕਰਨੀ ਜਦੋਂ ਮਸਾਲਾ ਆਪਾਂ ਭੁੰਨ ਲੈਣਾ ਹੈ। ਮਸਾਲਾ ਆਪਣਾ ਭੁੰਨ ਚੁੱਕਿਆ ਹੈ। ਹੁਣ ਇਸ ਵਿੱਚ ਆਪਾਂ ਦੋ ਚਮਚੇ ਦਹੀਂ ਦੇ ਐਡ ਕਰਾਂਗੇ। ਦਹੀਂ ਐਡ ਕਰ ਲਿਆ, ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜੇ ਤੁਹਾਡੇ ਕੋਲ ਦਹੀਂ ਨਹੀਂ ਹੈ, ਤੁਸੀਂ ਉਸ ਦੀ ਥਾਂ ਇਮਲੀ ਦਾ ਪਾਣੀ ਵੀ ਪਾ ਸਕਦੇ ਹੋ। ਫਰੈਂਡਸ, ਇੱਕ ਵਾਰ ਜ਼ਰੂਰ ਟਰਾਈ ਕਰਿਓ, ਇਹ ਰੈਸਪੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਹੁਣ ਇਸ ਵਿੱਚ ਆਪਾਂ ਛੋਲਿਆਂ ਦੀ ਦਾਲ ਨੂੰ ਐਡ ਕਰਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂਗੇ।
ਦਾਲ ਨੂੰ ਐਡ ਕਰਨ ਤੋਂ ਬਾਅਦ ਮਿਕਸ ਕਰਿਆ ਹੈ। ਹੁਣ ਇਸ ਵਿੱਚ ਪਿਆਜ਼ ਐਡ ਕਰਾਂਗੇ ਤੇ ਟਮਾਟਰ ਨੂੰ ਐਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਪੰਜ ਤੋਂ ਸੱਤ ਮਿੰਟ ਲਈ ਢੱਕ ਕੇ ਪਕਾਵਾਂਗੇ। ਆਪਾਂ ਨੂੰ ਪੰਜ ਤੋਂ ਸੱਤ ਮਿੰਟ ਹੋ ਚੁੱਕੇ ਨੇ, ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਇਸ ਵਿੱਚ ਧਨੀਆ ਐਡ ਕਰ ਦੇਵਾਂਗੇ। ਆਪਣੇ ਦਲੇ ਹੋਏ ਛੋਲਿਆਂ ਦੀ ਸੁੱਕੀ ਸਬਜ਼ੀ ਬਣ ਕੇ ਤਿਆਰ ਹੈ। ਜੇ ਘਰ ਵਿੱਚ ਕੋਈ ਨਾ ਸਬਜ਼ੀ ਹੋਵੇ ਤੇ ਇਸ ਨੂੰ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.